ਬਾਜਵਾ ਸਾਹਿਬ ਨੇ ਜਿਹੜਾ ਕਿਹਾ ਵੀ ਬਾਹਰਲੇ ਸੂਬੇ ਵਾਲਿਆਂ ਨੂੰ ਤੁਸੀਂ ਨੌਕਰੀਆਂ ਦੇ ਦਿੰਦੇ ਹੋ, ਮੈਂ ਉਦੋਂ ਵੀ ਕਿਹਾ ਕਿ ਆਪਾਂ ਜ਼ਿੰਮੇਵਾਰ ਬੰਦੇ ਆ, ਜੇ ਕੋਈ ਸੋਸ਼ਲ ਮੀਡੀਆ ਤੇ ਕਿਸੇ ਗੱਲ ਦੇ ਜ਼ਿਆਦਾ ਵਿਊ ਆ ਜਾਣ, ਆਪਾਂ ਉਹ ਮੁੱਦੇ, ਆਪਾਂ ਨੂੰ ਸੰਵਿਧਾਨ ਦਾ ਪਤਾ, ਸਾਰੀਆਂ ਗੱਲਾਂ ਦਾ ਪਤਾ, ਆਪਾਂ ਉਹ ਮੁੱਦੇ ਆ ਕੇ ਇੱਥੇ ਨਾ ਰੱਖਿਆ ਕਰੀਏ ਜਿਹੜੀ ਚੀਜ਼ ਪੋਸੀਬਲ ਹੀ ਨਹੀਂ, ਜਿਹੜੀ ਸੰਵਿਧਾਨ ਦੀ ਉਲਟ ਹੈ। ਉਵੇਂ ਇੱਕ ਚੀਜ਼ ਕਈ ਸਾਡੇ, ਕਿਉਂਕਿ ਵਿਰੋਧੀ ਧਿਰ ਦੇ ਐਮਐਲਏ ਵੀ ਜਿਹੜੀ ਸਪੋਰਟਸ ਨਾਲ ਜੁੜੀ ਹੋਈ ਹੈ, ਬੋਲਦੇ ਆ ਜੀ ਸਰਕਾਰ ਸਾਰ ਨਹੀਂ ਲੈ ਰਹੀ ਜੀ, ਸਰਕਾਰ ਸੁਣਦੀ ਨਹੀਂ। ਕਿ ਸਰ ਕੋਈ ਵੀ ਕਈ ਵਾਰ ਇਦਾਂ ਦੀ ਕੋਈ ਵੀਡੀਓ ਆ ਜਾਂਦੀ ਹੈ, ਆ ਜੀ ਖਿਡਾਰੀ ਏਸ਼ੀਅਨ ਗੇਮਾਂ ਚੋਂ ਮੈਡਲ ਲੈ ਕੇ ਆਇਆ, ਇਹ ਬੱਸਾਂ ਦੇ ਧੱਕੇ ਖਾ ਰਹੇ ਆ, ਇਹਦੇ ਕੋਲ ਜੀ ਥੱਬਾ ਮੈਡਲਾਂ ਦਾ ਪਿਆ, ਸਰਕਾਰ ਇਹਨੂੰ ਪੁੱਛ ਨਹੀਂ ਰਹੀ। ਸਰ ਇਹ ਨਾ ਮਤਲਬ ਕਿ ਬੜੀ ਸਮਝਣ ਦੀ ਗੱਲ ਹੈ। ਸਰ ਕੁਝ ਖੇਡਾਂ ਉਹ ਨੇ ਜਿਹੜੀਆਂ ਓਲੰਪਿਕ ਐਸੋਸੀਏਸ਼ਨ ਵੱਲੋਂ ਸਰਟੀਫਾਈਡ ਨੇ, ਜਿਹੜੀਆਂ ਓਲੰਪਿਕ 'ਚ ਵੀ ਖੇਡੀਆਂ ਜਾਂਦੀਆਂ, ਜਿਹੜੀਆਂ ਏਸ਼ੀਅਨ ਖੇਡਾਂ 'ਚ ਵੀ ਖੇਡੀਆਂ ਜਾਂਦੀਆਂ, ਏਸ਼ੀਅਨ ਗੇਮਸ 'ਚ, ਜਿਹੜੀਆਂ ਨੈਸ਼ਨਲ ਗੇਮਸ 'ਚ ਵੀ ਹੈ। ਕੁਝ ਖੇਡਾਂ ਉਹ ਨੇ ਜਿਹਨੇ ਕੋਈ ਖੇਡਦਾ ਹੀ ਨਹੀਂ, ਆਪਦੀਆਂ ਹੀ ਪ੍ਰਾਈਵੇਟ ਐਸੋਸੀਏਸ਼ਨ ਨੇ ਬਣਾ ਲਈਆਂ ਤੇ ਆਪਦਾ ਹੀ ਪ੍ਰਾਈਵੇਟ ਤੌਰ ਤੇ ਏਸ਼ੀਅਨ ਗੇਮਸ ਰੱਖ ਕੇ ਉਹਦਾ ਟੂਰਨਾਮੈਂਟ ਕਰਵਾ ਦਿੰਦੇ ਆ। ਹੁਣ ਸਰ ਤੁਹਾਡਾ ਕੋਈ ਪੰਜਾਬ ਦੀ ਹੁਣ ਓਲੰਪਿਕ ਦੇ ਵਿੱਚ ਹਾਕੀ 'ਚ 10 ਬੱਚੇ ਸੀ, ਅੱਜ ਪੰਜਾਬ ਦੀ ਟੀਮ 'ਚ ਜਾਣ ਦੇ ਲਈ 10, 12, 15 ਸਾਲ ਜਿਹੜਾ ਗੋਡੇ ਘਸਾਊਗਾ, ਉਹ ਪੰਜਾਬ ਦੀ ਹਾਕੀ ਟੀਮ 'ਚ ਜਾਊਗਾ। ਆਈਂ ਦੇਸ਼ ਦੀ ਬਾਕਸਿੰਗ ਟੀਮ 'ਚ ਜਾਣ ਲਈ, ਆਈਂ ਦੇਸ਼ ਦੀ ਰੈਸਲਿੰਗ ਟੀਮ 'ਚ ਜਾਣ ਲਈ ਤੁਹਾਨੂੰ ਬਹੁਤ ਮਿਹਨਤ ਕਰਨੀ ਪਊਗੀ। ਤੁਹਾਡੇ ਪਿੰਡ ਦੇ ਟੀਮ 'ਚ ਆਉਣਾ ਔਖਾ ਹੋ ਜਾਂਦਾ, ਕਈ ਜਗ੍ਹਾ ਇੰਨਾ ਕੰਪੀਟੀਸ਼ਨ ਹੈ। ਹੁਣ ਇਹ ਕਿਸ ਤਰ੍ਹਾਂ ਕਰੀਏ ਵੀ ਜਿਹੜਾ ਹਾਕੀ ਦੀ ਪੰਜਾਬ ਟੀਮ 'ਚ ਆਇਆ 11 ਦੇ ਵਿੱਚ, ਉਹਨੂੰ ਵੀ ਅਸੀਂ ਸੇਮ ਗ੍ਰੇਡੇਸ਼ਨ ਦੇਈਏ, ਤੇ ਜਿਹੜੀ ਕੋਈ ਟੀਮ ਹੀ ਹੈ ਨਹੀਂ ਪੰਜਾਬ 'ਚ, 11 ਬੱਚੇ ਵੀ ਨਹੀਂ ਖੇਡਦੇ, ਇੱਕ ਤੁਸੀਂ ਉਹ ਐਸੋਸੀਏਸ਼ਨ ਬਣਾ ਲਈ ਤੇ ਆਪਦੇ ਤੁਸੀਂ ਟੂਰਨਾਮੈਂਟ ਕਰਵਾਈ ਆ, ਉਹਨੂੰ ਵੀ ਅਸੀਂ ਸੇਮ ਉਹ ਦਈਏ। ਇਹ ਕੀ ਉਹਨਾਂ ਬੱਚਿਆਂ ਦੇ ਨਾਲ ਬੇਇਨਸਾਫੀ ਨਹੀਂ ਹੋਊਗੀ ਜਿਹੜੇ ਸਹੀ ਖੇਡਾਂ ਖੇਡਦੇ ਆ? ਸੋ ਮੈਂ ਜਿਹੜੀਆਂ ਇਦਾਂ ਦੀਆਂ ਐਸੋਸੀਏਸ਼ਨ ਚਲਾ ਰਹੇ ਆ ਉਹਨਾਂ ਨੂੰ ਵੀ ਕਹਿਣਾ ਕਿ ਬੱਚਿਆਂ ਦਾ ਭਵਿੱਖ ਤੁਸੀਂ ਨਾ ਬਰਬਾਦ ਕਰੋ, ਤੇ ਮੈਂ ਬੱਚਿਆਂ ਦੇ ਪੇਰੈਂਟਸ ਨੂੰ ਵੀ ਕਹੂੰਗਾ ਕਿ ਜੇ ਕੋਈ ਤੁਹਾਡਾ ਬੱਚਾ ਕੋਈ ਖੇਡ ਖੇਡਣੀ ਸ਼ੁਰੂ ਕਰਦਾ ਤਾਂ ਤੁਸੀਂ ਚੈੱਕ ਕਰੋ ਵੀ ਸਰਟੀਫਾਈਡ ਖੇਡ ਹੈ, ਕਿਉਂਕਿ ਬਹੁਤ ਇਦਾਂ ਦੀਆਂ ਖੇਡਾਂ ਉਹ ਮੁੜ ਕੇ ਸਾਨੂੰ ਸੋਸ਼ਲ ਮੀਡੀਆ ਤੇ ਟੈਗ ਕਰੀ ਜਾਂਦੇ ਆ, ਕਈ ਸਾਡੇ ਵਿਰੋਧੀ ਧਿਰ ਦੇ ਕਈ ਸਾਥੀ, ਕਿਉਂਕਿ ਉਹਨਾਂ ਨੂੰ ਆਪ ਨੂੰ ਹੀ ਨਹੀਂ ਪਤਾ, ਉਹਨਾਂ ਪਲੇਅਰਾਂ ਦੇ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰ ਦਿੰਦੇ ਆ ਜੀ ਏਸ਼ੀਅਨ ਖੇਡਾਂ 'ਚੋਂ ਮੈਡਲ ਲੈ ਕੇ ਆਇਆ, ਸਰਕਾਰ ਇਹਦੀ ਸਾਰ ਨਹੀਂ ਲੈ ਰਹੀ। ਸਰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਕਿ ਏਸ਼ੀਅਨ ਕੀ, ਅੱਜ ਤੋਂ ਬਾਅਦ ਕੋਈ ਨੈਸ਼ਨਲ ਗੇਮ ਦੇ ਵਿੱਚ ਵੀ ਮੈਡਲ ਲੈ ਕੇ ਆਊਗਾ, ਸਾਡੀ ਸਰਕਾਰ ਉਹਨੂੰ 100% ਨੌਕਰੀ ਦੇਊਗੀ, 100% ਕੈਸ਼ ਅਵਾਰਡ ਦੇਊਗੀ। ਪਰ ਜਿਹੜਾ ਕੋਈ ਇਸ ਤਰ੍ਹਾਂ ਦੀਆਂ ਖੇਡਾਂ ਚੋਂ ਲੈ ਕੇ ਆਊਗਾ, ਅਸੀਂ ਜਮਾ ਨੌਕਰੀ ਨਹੀਂ ਦਿੰਦੇ, ਵਧਾਈ ਵੀ ਨਹੀਂ ਦਿੰਦੇ, ਕਿਉਂਕਿ ਉਹ ਪੰਜਾਬ ਦਾ ਨਾਲ ਪੰਜਾਬ ਦੇ ਜਿਹੜੇ ਦੂਸਰੇ ਸਹੀ ਖੇਡਾਂ ਖੇਡਦੇ ਬੱਚੇ ਆ ਉਹਨਾਂ ਨਾਲ ਉਹਨਾਂ ਦਾ ਹੱਕ ਜਿਹੜਾ ਉਹ ਮਾਰਨ ਦੀ ਜਿਹੜੀ ਗੱਲ ਹੈ ਉਹ ਕਰਦੇ ਆ।